ਸਿਮਰਨ ਕਰਦੇ ਕਰਦੇ ਹਜੇ ਤੱਕ ਕੋਈ ਵੀ ਅਨੁਭਵ ਕਿਉਂ ਨਹੀਂ ਹੋਇਆ? ਕਿੰਨਾ ਸਮਾਂ ਹੋ ਗਿਆ ਸਾਨੂੰ ਸਿਮਰਨ ਕਰਦਿਆਂ ਨੂੰ, ਨਾ ਹੀ ਮਨ ਦਾ ਠਹਿਰਾਓ ਮਿਲਿਆ, ਨਾ ਹੀ ਨਾਮ ਸੁਣਾਈ ਦਿੱਤਾ। ਸਿਮਰਨ ਕਰਨ ਤੋਂ ਬਾਅਦ ਇਸ ਆਵਾਜ਼ ਦਾ ਪਿੱਛਾ ਜ਼ਰੂਰ ਕਰੋ। ਸਾਡੀ ਸੁਰਤੀ, ਸਾਡਾ ਧਿਆਨ ਉਹ ਦਸਮ ਦੁਆਰ ਤੇ ਚਲੇ ਜਾਵੇਗਾ। ਇਹ ਗੱਲ ਕਰਨੀ ਬਹੁਤ ਆਸਾਨ ਹੈ ਕਿ ਇਸ ਆਵਾਜ਼ ਦਾ ਪਿੱਛਾ ਕਰੋ। ਜੋ ਸਾਡੇ ਨਾਲ ਪੰਜ ਵਿਚਰਦੇ ਨੇ, ਪੰਜ ਦੂਤ ਨੇ, ਇਹ ਸਭ ਤੋਂ ਪਹਿਲਾਂ ਸਾਨੂੰ ਉਸ ਆਵਾਜ਼ ਤੋਂ ਦੂਰ ਰੱਖਦੇ ਨੇ। ਪਰ ਜਿਉਂ ਹੀ ਮਨ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਬੇਨਤੀਆਂ ਕਰਦਾ ਹੈ, ਆਪਣੇ ਪਿਤਾ ਨੂੰ ਵਾਜਾਂ ਮਾਰਦਾ ਹੈ, ਯਾਦ ਕਰਦਾ ਹੈ, ਤਾਂ ਅਕਾਲ ਪੁਰਖ ਵਾਹਿਗੁਰੂ ਜੀ ਅਪਾਰ ਕਿਰਪਾ ਕਰਦੇ ਨੇ। ਉਹਨਾਂ ਦੀ ਕਿਰਪਾ ਸਦਕਾ ਹੀ ਮਨ ਸਿਮਰਨ ਕਰਦਾ। ਤੇ ਜੇ ਮਾਲਕ ਪੂਰੀ ਕਿਰਪਾ ਕਰ ਦੇਣ ਤਾਂ ਮਨ ਦਾ ਠਹਿਰਾਓ ਇਸ ਮਨ ਨੂੰ ਹਾਸਲ ਹੋ ਜਾਂਦਾ। ਪਰ ਇਹ ਵੀ ਨਹੀਂ ਹੈ ਕਿ ਇੱਕ ਵਾਰ ਮਨ ਦਾ ਠਹਿਰਾਓ ਆ ਗਿਆ ਤਾਂ ਮੁੜ ਕੇ ਕਦੀ ਵੀ ਸਾਡੇ ਵਿਚਾਰ ਹਾਵੀ ਨਹੀਂ ਹੋਣਗੇ ਸਾਡੇ ਤੇ। ਜਿਉਂ ਹੀ ਮਨ ਇੱਧਰ ਤਰਲੋਕੀ ਦੇ ਵਿੱਚ ਆਇਆ, ਇਹ ਪੰਜ ਤਿਆਰ ਬਰ ਤਿਆਰ ਹੁੰਦੇ ਨੇ ਮਨ ਨੂੰ ਘੇਰਨ ਵਾਸਤੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਅੱਗੇ ਦੀ ਅੱਗੇ ਇਹਨਾਂ ਦੇ ਵੀ ਇੰਨੇ ਸੂਖਮ ਆਕਾਰ ਨੇ, ਵਿਚਾਰ ਨੇ, ਜੋ ਮਨ ਨੂੰ ਸਮਝ ਨਹੀਂ ਆਉਂਦੇ। ਗੁਰੂ ਸਾਹਿਬ ਜੀ ਕਿਰਪਾ ਕਰਨ ਤਾਂ ਮਨ ਸਮਝਦਾ ਹੈ, ਜੋ ਮਨ ਦੀ ਅਸਲ ਕਹਾਣੀ ਹੈ। ਹੁਣ ਅਸੀਂ ਸਿਮਰਨ ਕਰਨ ਤੋਂ ਬਾਅਦ ਇਸ ਆਵਾਜ਼ ਦਾ ਪਿੱਛਾ ਕਰਨਾ ਹੈ। ਅਕਸਰ ਉਹ ਕਿਹੜੀ ਆਵਾਜ਼ ਹੈ ਜਿਸ ਦਾ ਅਸੀਂ ਪਿੱਛਾ ਕਰਾਂਗੇ ਤੇ ਮਨ dasam duaar ਤੇ ਜਾਵੇਗਾ। ਸਿਮਰਨ ਇੱਕ ਐਸੀ ਚੀਜ਼ ਹੈ ਜੋ ਮਨ ਨੂੰ ਘਰ ਵਾਪਸ ਲਿਜਾਣ ਦੇ ਵਿੱਚ ਮਦਦ ਕਰਦੀ ਹੈ। ਕਿਹੜਾ ਘਰ? ਮਨ ਦਾ ਘਰ। ਮਹਾਰਾਜ ਕਹਿੰਦੇ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਥਿਰ ਘਰ ਹੈ ਜਿੱਥੇ ਮਨ ਨੇ ਜਾਣਾ ਹੈ ਤੇ ਸਿਮਰਨ ਲੈ ਕੇ ਜਾਂਦਾ ਮਨ ਨੂੰ। ਆਪਾਂ ਸਿਮਰਨ ਲਗਾਤਾਰ ਕਰੀ ਜਾਂਦੇ, waheguru waheguru waheguru. ਮਨ ਹੌਲੀ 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 ਆਪਣੀ ਆਵਾਜ਼ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਕਿ ਇਹਨੂੰ ਫੁਰਨੇ ਆਉਣੇ ਬੰਦ ਹੋ ਜਾਂਦੇ। ਹੈ ਧਿਆਨ ਹੀ, ਜੋ ਫੁਰਨਿਆਂ ਦੇ ਵਿੱਚ ਵੀ ਜਾਂਦਾ ਸੀ ਉਹ ਵੀ ਧਿਆਨ ਸੀ, ਉਹ ਮਾਇਆ ਦਾ ਸਿਮਰਨ ਸੀ। ਹੁਣ ਧਿਆਨ ਆਪਣੀ ਹੀ ਆਵਾਜ਼ ਦੇ ਵਿੱਚ, ਧੁਨ ਦੇ ਵਿੱਚ ਲੱਗ ਗਿਆ ਤੇ ਇਹ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਹੈ। ਤੇ ਗੁਰਬਾਣੀ ਦੇ ਵਿੱਚ ਇਸੇ ਸਿਮਰਨ ਦੀ ਬਹੁਤ ਮਹੱਤਤਾ ਦੱਸੀ ਆ।
ਕਹਿੰਦੇ ਜੇ ਕੋਈ ਜੀਵ ਇਹ ਸਿਮਰਨ ਕਰ ਲਏਗਾ, ਨੌ ਦੁਆਰਾਂ ਤੋਂ ਉੱਪਰ ਉੱਠ ਜਾਏਗਾ, ਤ੍ਰਿਲੋਕੀ ਨੂੰ ਛੱਡ ਕੇ ਪਰਲੋਕ ਦੇ ਵਿੱਚ ਚਲਾ ਜਾਵੇਗਾ। ਹੁਣ ਸਿਮਰਨ ਅਸੀਂ ਰਸਨਾ ਤੋਂ ਬੋਲ ਕੇ ਤਾਂ ਕਰਨਾ, ਸਾਡਾ ਮਨ ਸ਼ਾਂਤ ਹੋ ਜਾਵੇ, ਸਾਡਾ ਮਨ ਇਹਨਾਂ ਪੰਜਾਂ ਤੋਂ ਪਰੇ ਹੋ ਜਾਵੇ। ਇਸ ਕਰਕੇ ਮਹਾਰਾਜ ਕਹਿੰਦੇ ਬਾਰਨ ਬਾਰ ਬਾਰ ਜਪੀਏ, ਪੀ ਅੰਮ੍ਰਿਤ ਇਹੋ ਮਨ ਤਨ ਤਰਪੀਏ। ਬਾਰ ਬਾਰ ਅਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਗੁਰਮੰਤਰ ਦਾ ਉਚਾਰਨ ਕਰਨਾ, ਉੱਠਦੇ ਬੈਠਦੇ। ਅੰਮ੍ਰਿਤ ਵੇਲੇ ਦਾ ਕੀਤਾ ਹੋਇਆ ਸਿਮਰਨ ਮਨ ਦੇ ਉੱਤੇ ਬਹੁਤ ਗਹਿਰਾ ਅਸਰ ਪਾਉਂਦਾ। ਜਿਵੇਂ ਕੋਈ ਜ਼ਿਆਦਾ ਸਾਲਟ ਵਾਲੀ ਚੀਜ਼ ਆਪਾਂ ਲੈ ਲਈਏ, ਜਿਸ ਦਵਾਈ ਦੀ ਪਾਵਰ ਜ਼ਿਆਦਾ ਹੋਵੇ, ਉਹ ਆਪਾਂ ਨੂੰ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਅਸਰ ਕਰਦੀ ਆ। ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਕੀਤਾ ਗਿਆ ਸਿਮਰਨ ਵੀ ਮਨ ਨੂੰ ਜਲਦੀ ਸਹਿਜ ਦੇ ਵਿੱਚ ਲੈ ਕੇ ਜਾਂਦਾ। ਮਨ ਦੇ ਵਿੱਚ ਹਜ਼ਾਰਾਂ ਹੀ ਤਰ੍ਹਾਂ ਦੇ ਬਦਲਾਵ ਆਉਂਦੇ ਨੇ। ਹੁਣ ਇਹ ਵੀ ਨਹੀਂ ਸੋਚਣਾ ਕਿ ਅੰਮ੍ਰਿਤ ਵੇਲੇ ਸਿਮਰਨ ਕਰਨਾ, ਦਿਨ ਸਮੇਂ ਨਹੀਂ ਕਰ ਸਕਦੇ। ਦਿਨ ਸਮੇਂ ਬਹੁਤ ਸ਼ੋਰ ਸ਼ਰਾਬੇ ਆਵਾਜ਼ਾਂ ਹੁੰਦੀਆਂ ਨੇ। ਆਪਣੇ ਘਰ ਦੇ ਜੋ ਬੱਚੇ ਹੁੰਦੇ ਨੇ ਉਹ ਵੀ ਸ਼ੋਰ ਸ਼ਰਾਬਾ ਕਰਦੇ ਨੇ, ਬਾਹਰ ਸਾਊਂਡ ਪੋਲੂਸ਼ਨ ਹੋ ਜਾਂਦਾ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ। ਇਹ ਆਵਾਜ਼ਾਂ ਅੰਮ੍ਰਿਤ ਵੇਲੇ ਨਹੀਂ ਆਉਂਦੀਆਂ। ਸੋ ਅੰਮ੍ਰਿਤ ਵੇਲੇ ਮਨ ਜਲਦੀ ਆਪਣੀ ਹੀ ਆਵਾਜ਼ ਨੂੰ ਕੈਚ ਕਰਦਾ। ਹੁਣ ਸਿਮਰਨ ਕਰਦੇ ਕਰਦੇ ਮਨ ਸਹਿਜ ਵਿੱਚ ਚਲਾ ਗਿਆ, ਜਿੱਥੇ ਬੈਠ ਕੇ ਇਸ ਨੇ ਪੁਕਾਰ ਕਰਨੀ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਬੇਨਤੀ ਕਰਨੀ ਹੈ ਕਿ ਮੈਨੂੰ ਉਹ ਨਾਮ ਸੁਣਾਓ ਜਿਸ ਨਾਮ ਦੀ ਇੰਨੀ ਮਹੱਤਤਾ ਦੱਸੀ ਗਈ ਆ ਬਾਣੀ ਦੇ ਵਿੱਚ, ਜੋ ਨਾਮ ਕਹਿੰਦੇ ਸੁਣਨ ਦੇ ਨਾਲ ਜਮਾਂ ਦੀ ਫਾਹੀ ਕੱਟੀ ਜਾਂਦੀ ਆ, ਜੀਵਨ ਮੁਕਤ ਹੋ ਜਾਂਦਾ, ਜੀਵ ਵਾਰ-ਵਾਰ ਫਿਰ ਜੂਨਾਂ ਦੇ ਵਿੱਚ ਨਹੀਂ ਆਉਂਦਾ, ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਉਹ ਸਮਾ ਜਾਂਦੀ ਹੈ ਜੋਤ। ਉਸ ਆਵਾਜ਼ ਦਾ ਪਿੱਛਾ ਕਰਨਾ। ਜਦੋਂ ਮਨ ਨਿਰੰਤਰ ਉੱਥੇ ਬੇਨਤੀ ਕਰਦਾ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਮਨ ਬੱਚੇ ਨੂੰ ਉਹ ਨਾਮ ਸੁਣਾਉਂਦੇ ਨੇ, ਆਪਣੇ ਮੁਖ ਦੀ ਆਵਾਜ਼ ਸੁਣਾਉਂਦੇ ਨੇ। ਜਾਂ ਬਹੁਤੇ ਜੀਵਾਂ ਨੂੰ ਕੀ ਹੁੰਦਾ ਹੈ ਕਿ ਅੰਮ੍ਰਿਤ ਰਸ ਆਉਂਦਾ ਹੈ, ਘੁੱਟਾਂ ਭਰ ਭਰ ਕੇ ਅੰਮ੍ਰਿਤ ਰਸ ਆਉਂਦਾ। ਉਹ ਆਵਾਜ਼ ਬਹੁਤ ਬਰੀਕ ਸਨਾਟੇ ਵਰਗੀ ਆਵਾਜ਼, ਜੋ ਦੁਨਿਆਵੀ ਡਾਕਟਰ ਨੇ ਉਹ ਇਸ ਨੂੰ ਟਿਨੀਟਸ ਕਹਿੰਦੇ ਨੇ। ਜੀਵ ਡਰਦਾ ਤਾਂ ਹੈ ਕਿਉਂਕਿ ਭੇਦ ਨਹੀਂ ਹੈ ਕਿ ਇਹ ਕਿਸ ਦੀ ਆਵਾਜ਼ ਹੈ, ਇਹ ਕਿੱਥੋਂ ਪੈਦਾ ਹੋ ਰਹੀ ਆ, ਇਹ ਕਿਉਂ ਪੈਦਾ ਹੋ ਰਹੀ ਆ। ਅਧਿਆਤਮਿਕ ਦੇ ਵਿੱਚ ਇਸ ਆਵਾਜ਼ ਨੂੰ ਬਹੁਤ ਉੱਚਾ ਮੰਨਿਆ ਗਿਆ।
ਉੱਚਾ ਦਰਜਾ ਦਿੱਤਾ ਗਿਆ। ਸਿਰਫ ਭੇਦ ਨਾ ਹੋਣ ਕਰਕੇ ਅਸੀਂ ਇਸ ਆਵਾਜ਼ ਤੋਂ ਡਰ ਜਾਂਦੇ ਹਾਂ, ਪਰ ਨਾਮ ਅਭਿਆਸੀ ਇਸ ਆਵਾਜ਼ ਨੂੰ ਸੁਣਦੇ ਸੁਣਦੇ ਇਹਦੇ ਵਿੱਚ ਸਮਾਉਣਾ ਸਿੱਖ ਜਾਂਦਾ। ਤੇ ਇਹੀ ਤਾਂ ਉਹ ਆਵਾਜ਼ ਆ ਜੋ ਮਨ ਨੂੰ ਜਮਾਂ ਤੋਂ ਬਚਾਉਂਦੀ ਹੈ, ਮੁਕਤ ਕਰਾਉਂਦੀ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮੇਲ ਕਰਾਉਂਦੀ ਹੈ। ਤੇ ਅਸੀਂ ਵੀ ਸਿਮਰਨ ਕਰਨ ਤੋਂ ਬਾਅਦ ਇਸੇ ਹੀ ਆਵਾਜ਼ ਦਾ ਪਿੱਛਾ ਕਰਨਾ। ਕਈ ਜੀਵਾਂ ਨੂੰ ਸਨਾਟੇ ਵਰਗੀ ਆਵਾਜ਼ ਸੁਣਾਈ ਦਿੰਦੀ, ਕਈਆਂ ਨੂੰ ਜਿਵੇਂ ਝਰਨਾ ਵਗਦਾ ਹੈ ਸਾਂ ਦੀ ਆਵਾਜ਼ ਸੁਣਾਈ ਦਿੰਦੀ, ਘੁੰਗਰੂ ਵੱਜਣ ਦੀ ਆਵਾਜ਼ ਸੁਣਾਈ ਦਿੰਦੀ। ਇਹ ਕਈ ਤਰ੍ਹਾਂ ਦੀਆਂ ਬਹੁਤ ਬਰੀਕ ਬਰੀਕ ਆਵਾਜ਼ਾਂ ਸੁਣਾਈ ਦਿੰਦੀਆਂ। ਸੋ ਜਿਵੇਂ ਜਿਵੇਂ ਆਪਾਂ ਇਸ ਆਵਾਜ਼ ਦਾ ਪਿੱਛਾ ਕਰਾਂਗੇ, ਇਹ ਆਵਾਜ਼ਾਂ ਹੋਰ ਉੱਚੀ ਤੇ ਹੋਰ ਭਾਰੀ ਹੁੰਦੀਆਂ ਜਾਣਗੀਆਂ। ਬਸ ਇਸ ਆਵਾਜ਼ ਦਾ ਅਸੀਂ ਨਿਰੰਤਰ ਸਿਮਰਨ ਕਰਨਾ ਹੈ, ਮਤਲਬ ਆਪਣਾ ਧਿਆਨ ਅਸੀਂ ਇਸ ਆਵਾਜ਼ ਦੇ ਵਿੱਚ ਰੱਖਣਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਮਨ ਦੇ ਜੋ ਫੁਰਨੇ ਆ ਉਹ ਘਟਾ ਕੇ ਰੱਖਣੇ ਆ, ਤਾਂ ਜੋ ਮਨ ਇਸ ਆਵਾਜ਼ ਨੂੰ ਜਲਦੀ ਸੁਣ ਕੇ ਇਹਦੇ ਵਿੱਚ ਸਮਾਉਣਾ ਸਿੱਖ ਜਾਵੇ। ਕਿਉਂਕਿ ਇਹ ਜੋ ਆਵਾਜ਼ ਹੈ ਦਸਮ ਦੁਆਰ ਤੇ ਚੱਲਦੀ ਹੈ, ਮਨ ਸਾਡਾ ਰਹਿੰਦਾ ਹੈ ਨੌ ਦੁਆਰਾਂ ਦੇ ਵਿੱਚ, ਵਿੱਚ ਫਾਸਲਾ ਹੈ। ਸੋ ਫਾਸਲਾ ਖਤਮ ਕਰਨ ਵਾਸਤੇ ਵਾਹਿਗੁਰੂ ਗੁਰੂ ਮੰਤਰ। ਆਓ ਇੱਕ ਮਿੰਟ ਆਪਾਂ ਅਭਿਆਸ ਕਰਦੇ ਹਾਂ ਤਾਂ ਜੋ ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਵਾਹਿਗੁਰੂ ਗੁਰੂ ਮੰਤਰ ਦਾ ਅਸੀਂ ਅਭਿਆਸ ਕਿਵੇਂ ਕਰਨਾ, ਤਾਂ ਜੋ ਮਨ ਸਾਡਾ ਜਲਦੀ ਤੋਂ ਜਲਦੀ ਸਹਿਜ ਦੇ ਵਿੱਚ ਜਾ ਕੇ ਇਸ ਆਵਾਜ਼ ਦਾ ਪਿੱਛਾ ਕਰੇ। ਹਾਂਜੀ, ਕਰੋ ਜੀ ਸ਼ੁਰੂ। Waheguru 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 waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।